ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਹੈ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ, ਤਰੀਕ ਹੋ ਗਈ ਆ ਪੰਦਰਾਂ ਫਰਵਰੀ ਦੋ ਹਜ਼ਾਰ ਛੱਬੀ ਜੀ। ਵੇਹਣੇ ਤੂੜੀ ਦੇ ਤਾਜ਼ਾ ਤਾਜ਼ਾ ਰੇਟ ਕਿੱਥੋਂ ਕੁ ਤਾਈਂ ਜਾਂਦੇ ਜੀ। ਕੱਲ੍ਹ ਆਪਾਂ ਕੀਤਾ ਸੀ ਲਾਈਵ, ਕਿਉਂਕਿ ਬਈ ਕੱਲ੍ਹ ਸੀਗਾ ਕੰਮ, ਥੋੜ੍ਹੀ ਜਿਹੀ ਕਾਹਲੀ ਸੀਗੀ। ਹੁਣ ਬਈ ਫੇਰ ਆਪਾਂ ਵੀਡੀਓ ਹੀ ਪਾਵਾਂਗੇ। ਤੇ ਅੱਜ ਬਈ ਛੇ ਕੁ ਨਗ ਆਏ ਆ, ਇਹਨਾਂ ਛੇ ਨਗਾਂ ਦਾ ਰੇਟ ਵੇਹਣੇ ਬਈ ਕਿੱਥੋਂ ਕੁ ਤੱਕ ਜਾਂਦਾ। ਤੇ ਬਾਕੀ ਕਿਸਾਨ ਭਰਾਵੋ, ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ, ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਕਿੱਥੋਂ ਕੁ ਤੀਕਰ ਚੱਲ ਰਿਹਾ, ਕਮੈਂਟਾਂ ਦੇ ਵਿੱਚ ਦੱਸਿਓ। ਆਪਾਂ ਦੂਜੇ ਦਿਨ ਦੱਸ ਸਕੀਏ ਆਪਣੇ ਕਿਸਾਨ ਭਰਾਵਾਂ ਨੂੰ। ਬਾਕੀ ਵੀ ਅੱਜ ਆ ਛੇ ਕੁ ਨਗ ਹੀ ਆਏ ਆ, ਇਹਨਾਂ ਛੇਆਂ ਕੁ ਨਗਾਂ ਦਾ ਰੇਟ ਵੇਹਣੇ ਕਿੱਥੋਂ ਕੁ ਤੀਕਰ ਜਾਂਦਾ। ਤੇ ਲਓ ਬਈ, ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ। ਲਾਈਕ ਐਂਡ ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਲੋ ਬਾਕੀ ਕੇਵਲ ਬਾਈ ਇੱਧਰ ਖੜਾ, ਇੰਨੇ ਕੁ ਜਾਣੇ ਆ ਬਈ ਮੰਡੀ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਾਕੀ ਟਾਈਮ ਬਈ ਸਾਢੇ ਸੱਤ ਹੋ ਚੁੱਕੇ ਆ, ਟਾਈਮ ਬਈ ਹੋ ਹੀ ਚੁੱਕਿਆ ਬੋਲੀ ਦਾ। ਬਾਕੀ ਤੇ ਵੇਹਣੇ ਆ ਬਈ ਬੋਲੀ ਸ਼ੁਰੂ ਹੁੰਦੀ ਹੈ ਕਦੋਂ ਕੁ। ਪੂਰੇ ਬਈ ਸਾਢੇ ਸੱਤ ਹੋ ਚੁੱਕੇ ਆ, ਬੋਲੀ ਸ਼ੁਰੂ ਹੋਣ ਦਾ ਸਮਾਂ ਤਾਂ ਹੋ ਗਿਆ ਗਾ। ਤੇ ਬਾਕੀ ਬਈ ਤੁਰਦੇ ਹੀ ਹਨ ਬਾਈ ਕੇਵਲ ਵੀ। ਤੇ ਫਿਰ ਵੇਹਣੇ ਆ ਬਈ ਤਾਜ਼ੇ ਤਾਜ਼ੇ ਰੇਟ ਅੱਜ ਦੇ ਕਿੱਥੋਂ ਕੁ ਤੱਕ ਜਾਂਦੇ ਆ। ਬਾਕੀ ਤੁਹਾਡੇ ਏਰੀਏ ਦੇ ਵਿੱਚ ਕਿਸਾਨ ਭਰਾਵੋ ਤੂੜੀ ਦਾ ਰੇਟ ਕਿੱਥੋਂ ਕੁ ਤੱਕ ਚੱਲ ਰਿਹਾ, ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ। ਤੇ ਜਰੂਰ ਕਮੈਂਟ ਕਰਿਓ ਇੱਕ ਵਾਰੀ, ਲਾਈਕ ਐਂਡ ਸ਼ੇਅਰ ਵੀ ਕਰਿਓ। ਤੇ ਬਾਕੀ ਵੇਹਣੇ ਆ ਜਾਓ। ਬਾਕੀ ਬਈ ਵੇਹਣੇ ਆ, ਤੁਹਾਡੇ ਏਰੀਏ ਦੇ ਵਿੱਚ ਜ਼ਰੂਰ ਦੱਸਿਆ ਕਰੋ ਬਈ। ਤੇ ਬਾਕੀ ਵੀ ਰੋਜ਼ ਦੇ ਰੇਟ ਹੁੰਦੇ ਆ ਇਹ, ਆਪਾਂ ਐ ਨਹੀਂ ਕਹਿ ਸਕਦੇ ਬਈ ਅੱਜ ਐਂ ਰੇਟ ਬਈ ਇਹੀ ਰੇਟ, ਨਹੀਂ ਬਈ ਇਹ ਰੋਜ਼ ਦੇ ਰੇਟ ਹੁੰਦੇ ਆ, ਰੋਜ਼ ਅਲੱਗ-ਅਲੱਗ ਰੇਟ ਹੁੰਦੇ ਆ ਬਈ। ਹਰ ਇੱਕ ਟਰਾਲੀ ਦਾ ਅੱਡ ਅੱਡ ਰੇਟ ਲੱਗਣਾ, ਅੱਡ ਅੱਡ ਤੂੜੀ ਆਉਂਦੀ ਆ, ਕੋਈ ਅੰਦਰ ਦੀ ਤੂੜੀ ਹੁੰਦੀ, ਕੋਈ ਬਈ ਬਾਹਰ ਦੀ ਤੂੜੀ ਹੁੰਦੀ ਆ ਕੁੱਪ ਵਾਲੀ। ਤੇ ਬਾਕੀ ਬਈ ਤੁਹਾਡੇ ਏਰੀਏ ਦੇ ਵਿੱਚ ਅੰਦਰ ਦੀ ਤੂੜੀ ਦਾ ਜ਼ਰੂਰ ਰੇਟ ਦੱਸਿਓ ਜੋ ਘਰਾਂ ਵਿੱਚੋਂ ਚੱਕਦੇ ਆ ਉਹਦਾ ਕੀ ਰੇਟ ਆ। ਤੇ ਆਪਣੇ ਬਾਹਰਲੀ ਤੂੜੀ ਦਾ ਵੀ ਦੱਸਿਓ, ਕੁੱਪ ਵਾਲੀ ਦਾ ਕੀ ਰੇਟ ਚੱਲ ਰਿਹਾ, ਤੇ ਜ਼ਰੂਰ ਦੱਸਿਆ ਕਰੋ। ਬਾਕੀ ਬਈ ਵੇਹਣੇ ਆਪਾਂ ਕਿੱਥੋਂ ਕੁ ਤੀਕਰ ਅੱਜ ਦੇ ਰੇਟ ਜਾਣਗੇ ਤੇ ਕਿੱਥੋਂ ਤੀਕਰ ਨਹੀਂ ਜਾਂਦੇ। ਤੇ ਬਾਈ ਕੇਵਲ ਵੀ ਹਜੇ ਤੱਕ ਬਾਕੀ ਖੜਾ ਹੀ ਆ ਬਈ। ਟਾਈਮ ਤਾਂ ਇੱਕ ਮਿੰਟ ਉੱਤੇ ਹੀ ਹੋ ਗਿਆ ਅੱਜ। ਲਓ ਬਈ ਦੋ ਮਿੰਟ ਹੋ ਗਏ ਆ, ਦੋ ਮਿੰਟ ਉੱਤੇ ਹੀ ਹੋ ਗਿਆ ਬਾਈ। ਬਾਕੀ ਬਈ ਕੇਵਲ ਤੁਰ ਪਿਆ ਹੁਣ, ਵੇਹਣੇ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਕਿੱਥੋਂ ਕੁ ਤਾਈਂ ਜਾਂਦੇ ਆ। ਲਓ ਬਈ, ਲਓ ਵੀ ਬਾਈ ਵੀ ਤੁਰ ਪਿਆ ਕੇਵਲ, ਹੁਣ ਵੇਹਣੇ ਤੂੜੀ ਦੇ ਤਾਜ਼ੇ ਰੇਟ ਕਿੱਥੋਂ ਕੁ ਤੀਕਰ ਜਾ ਸਕਦੇ ਅੱਜ ਦੇ। ਲਓ ਬਾਈ ਬੋਲੀ ਹੋ ਚੁੱਕੀ ਹੈ ਜੀ ਸ਼ੁਰੂ। ਲਓ ਜੀ, ਲਓ ਵੀ ਬਾਕੀ ਵੇਹਣੇ ਤਾਜ਼ੇ ਤਾਜ਼ੇ ਰੇਟ ਕਿੱਥੋਂ ਤੱਕ ਜਾਂਦੇ ਅੱਜ ਦੇ।
ਜ਼ਿਲ੍ਹਾ ਆਪਣੀ ਆ। ਆ ਜਾਓ ਬਈ, ਆ ਜਾਓ। ਅੰਦਰ ਦੀ ਤੂੜੀ ਬੋਲੋ ਬਈ। ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ, ਚਾਰ ਸੌ। ਪੰਜ ਦੀ ਜਾਊਂਗੀ।
ਕੀ ਕਰਾਇਆ ਕਰੋ?
ਤਿੰਨ ਸੌ ਰੁਪਿਆ।
ਆਹ ਸੜਕ ਤੇ ਜਿਹੜੀ?
ਹਾਂ, ਮੰਡੀ ਕੋਲੇ ਹੀ,
ਸੜਕ ਨਹੀਂ ਪਿੰਡ ਤੇਰਾ?
ਨਹੀਂ ਨਹੀਂ, ਇੱਥੇ ਮੈਂ ਤਾਂ ਲੋਕਲ ਆ।
ਅੱਛਾ ਅੱਛਾ, ਮੈਂ ਆਪਣੇ ਬਾਹਰ ਹੀ ਆ, ਮੈਂ ਨਹੀਂ ਖਤਮ ਕੰਡੇ
ਮੰਡੀ ਕੋਲੇ ਹੀ ਜਾਣੀ ਹੈ।
ਹੈਂ?
ਮੰਡੀ ਨਹੀਂ ਫਿਰ ਆਪਣੀ ਪੰਜ ਨਹੀਂ,
ਕੋਲੇ ਜਾਣੀ। ਪੰਜ ਦੇ ਮੰਡੀ ਨਹੀਂ, ਦਾਣਾ ਮੰਡੀ ਉੱਥੇ ਹੀ ਹੈ ਬਾਹਰ ਹੀ।
ਕੰਡਾ ਇੱਥੋਂ ਤੁਲਾਉਣਾ?
ਕੰਡਾ ਉੱਥੇ ਵੀ ਹੈਗਾ।
ਉੱਥੇ ਵੀ ਹੈਗਾ, ਘਰ ਕੋਲੇ ਵੀ ਹੈਗਾ ਆਪਣੇ ਕੋਲੇ।
ਫਿਰ ਉੱਥੇ ਤੋਲਦਾ, ਟਰਾਲੀ ਤੋਲਣ ਵਾਲੀ ਹੈ ਨਾ।
ਚਾਰ ਸੌ ਪੰਜ, ਚਾਰ ਸੌ ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ।
ਦੇ ਦੇ ਬਾਈ ਨੂੰ। ਉਹਦੇ ਕੋਲ ਕੋਈ ਨਹੀਂ, ਆਪਣੇ ਕੋਲ ਪਈ ਹੈ ਜੀ।
ਬੋਲਾਂ ਬਾਈ ਕਿ ਨਾ?
ਚਲੋ ਕੋਈ ਨਹੀਂ।
ਸਾਢੇ ਚਾਰ ਸੌ ਜੀ, ਇੱਥੇ ਲਾਉਣੀ ਹੈ ਡੇਰੇ ਕੋਲੇ।
ਕਿਹਦੇ ਤੋਂ?
ਲਓ ਜੀ, ਸਾਢੇ ਚਾਰ ਸੌ ਰੁਪਈਆ ਪਹਿਲੇ ਨਗ ਦਾ ਰੇਟ ਹੋ ਚੁੱਕਿਆ। ਬਾਕੀ ਕਿਸਾਨ ਭਰਾਵੋ ਅਗਲੇ ਨਗ ਦਾ ਰੇਟ ਵੇਨੇ ਕਿੱਥੋਂ ਕੁ ਤੱਕ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਲਓ ਜੀ, ਦੂਜੇ ਨਗ ਦਾ ਰੇਟ ਵੇਨੇ ਬਈ। ਬਾਕੀ ਛੇ ਨਗ ਹੀ ਆਏ ਅੱਜ, ਤੇ ਵੇਨੇ ਅੱਜ ਰੇਟ ਕਿੱਥੋਂ ਕੁ ਤੱਕ ਜਾਂਦਾ।
ਹਾਂ ਬਾਈ, ਜਾਏਗਾ ਪੰਜ ਨਹੀਂ ਜਾਊਗਾ ਬਾਈ?
ਜਾਵਣਾ।
ਬੋਲ। ਤੇਜੀ ਭਾਲਦਾ ਉਹ ਜੀ ਹੈਗੀ ਆ,
ਅੰਦਰ ਦੀ ਹੈ ਤੂੜੀ ਬਾਈ।
ਇਹ ਘਟਾ ਜਮੇ ਨਹੀਂ ਆ।
ਅੰਦਰ ਦੀ ਕੋਈ ਨਹੀਂ,
ਨਹੀਂ ਤੋਲਣੀ। ਇਹ ਤਾਂ ਤੂੜੀ ਨੂੰ ਵੇਖ ਕੇ ਬੋਲੀ ਜਾਣੀ, ਉਹਨੇ ਅੰਦਰ ਦੀ ਕਹਿਤਾ, ਤੂੰ ਕੋਪੀ ਕਹਿਤਾ।
ਆ ਉਹਦਾ ਕਿ
ਬੋਲੀ ਦਿਓ। ਤਿੰਨ ਸੌ ਰੁਪਿਆ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ।
ਪੱਕਾ ਵੀ ਸਿਰੇ ਦਾ ਰਹਿਣ
ਬੋਲਾਂਗੇ ਨਾ? ਤਿੰਨ ਸੌ ਪਚਾਸੀ ਰੁਪਿਆ ਬਾਈ। ਹੈ ਨਹੀਂ ਵੇਚਣੀ ਬਾਈ।
ਲਓ ਵੀ ਤਿੰਨ ਸੌ ਤੇ ਪਚਾਸੀ ਰੁਪਈਏ ਰੇਟ ਹੋਇਆ ਸੀ, ਪਰ ਬਾਈ ਕਹਿੰਦਾ ਨਹੀਂ ਵੇਚਣੀ, ਤੇ ਬਾਈ ਘੱਟ ਕੱਟ ਘੱਟ ਕਰਕੇ ਰੇਟ ਨਹੀਂ ਵੇਚੀ। ਬਾਕੀ ਵੇਹਣੇ ਅਗਲੇ ਨਗਾਂ ਨਗਾਂ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ, ਤੇ ਬਾਕੀ ਵੀ ਤਿੰਨ ਨਗ ਹੀ ਰਹਿ ਗਏ ਆ।
ਬੋਲੀ ਹੋਈ ਜਾਂਦੀ ਅੰਕਲ, ਦੋ ਹੀ ਹੋਈਆਂ, ਕੋਈ ਨਹੀਂ ਲੈਂਦਾ। ਕਿਹਦੀ ਆ ਬਾਈ? ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਬਾਈ।
ਬੋਲੋ।
ਤਿੰਨ ਸੌ ਦਸ ਕਰਦੇ।
ਹਾਂਜੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾ ਬਾਈ ਕਿਨੇ ਨਿਰਮਲ, ਚਾਰ ਸੌ ਪੰਜ ਨਹੀਂ ਬਾਈ।
ਦੇ ਦੇ।
ਲਓ ਜੀ, ਚਾਰ ਸੌ ਰੁਪਈਏ ਨਗ ਦਾ ਰੇਟ ਹੋਇਆ। ਬਾਕੀ ਅਗਲੇ ਨਗ ਦਾ ਰੇਟ ਵੀ ਨਹੀਂ ਆ ਜਾਓ, ਇਸ ਨਗ ਦਾ ਰੇਟ ਵੀ ਨਹੀਂ ਆ। ਤੂੜੀ ਇਹ 'ਚ ਵੀ ਵਧੀਆ। ਤੇ ਬਾਕੀ ਸ਼ੇਅਰ ਕਰਿਓ ਜੀ, ਲਾਈਕ ਸ਼ੇਅਰ ਕਮੈਂਟ।
ਦਾਣਾ ਮੰਡੀ
ਦੋ ਨਗ ਰਹਿ ਗਏ ਕਿਸਾਨ ਭਰਾਵੋ, ਇਹਨਾਂ ਦੋਵਾਂ ਨਗਾਂ ਦਾ ਰੇਟ ਵੀ ਨੇ ਬਾਕੀ। ਤੇ ਵੀ ਅੱਜ ਵੀ ਨਗ ਘੱਟ ਆ ਤੇ ਬਈ ਅੱਜ ਰੇਟ ਵੱਧਦਾ ਕਿ ਨਹੀਂ।
ਨਹੀਂ ਆਉਣੀ ਗਈ।
ਲੋ ਵੀ ਆ ਜਾਓ, ਅਗਲੇ ਨਗ ਦੀ ਬੋਲੀ ਵੇਹਣੇ ਆ, ਕੀ ਬੋਲੀ ਰੇਟ ਜਾਂਦਾ। ਹਾਂ
ਤਿੰਨ ਸੌ ਰੁਪਇਆ
ਤਿੰਨ ਸੌ ਰੁਪਏ ਕਿਰਾਇਆ ਤੈਨੂੰ ਦੇਵਾਂਗੇ।
ਪੰਜਾਹ ਰੁਪਏ
ਛਿਆਹਠ ਨੌ ਸੌ ਦੋ ਪੁਰਾਣੇ
ਤੋਂ ਕਿੰਨੀ ਹੋ ਜਾਂਦੀ ਹੋਏ ਹੋ ਜੂ
ਨੌ ਸੌ ਲਾ ਲਾ ਨੰਬਰ ਬਸ ਤੈਨੂੰ ਮੈਂ ਮੋਟਾ ਹੀ ਸਮਝਾ ਦਿੰਦਾ। ਖੰਡ ਮਾਰਨ ਤਾਰ ਦੇ ਲਈ ਨੂੰ ਸੜਕ ਮੁੜ ਕੇ ਪਿੱਛੇ ਹਟਵਾਂਗੇ ਮੁੰਡੇ।
ਹਨਾ
ਕੁਆਲਿਟੀ ਤਾਂ ਵਧੀਆ ਆਉਂਦੀ ਹੈ ਨਾ।
ਅੰਦਰ ਦੀ ਆਏ
ਇਹ ਤੂੰ ਮੁੰਡੇ ਕੋਲੇ ਘਰੇ ਕੋਈ ਗੱਲ ਨਹੀਂ ਹੁੰਦੀ।
ਆ ਵਿੱਚ ਬਣੇ ਨਾ ਨਿਕਲੇ।
ਮੰਡੀ ਕੋਲੇ ਜੋੜੀ ਹੁੰਦੀ, ਮੰਡੀ ਕੋਲੇ ਮੰਡੀ ਦਾਣਾ ਮੰਡੀ ਤੋਂ ਗਾਂਹ ਇੱਧਰਲੇ ਪਾਸੇ ਪੁਲਿਸ ਚੌਂਕੀ
ਚਾਰ ਸੌ ਰੁਪਇਆ, ਚਾਰ ਸੌ,
ਹੁਣ ਵੇ।
ਆ, ਇੱਧਰਲੇ ਪਾਸੇ ਸਟੇਜ ਆ ਗਈ, ਉਦੋਂ
ਚਾਰ ਸੌ। ਹਾਂਜੀ, ਪੰਜ,
ਪੰਜ ਕਰ ਦੇ।
ਸਟੇਜ ਆ ਗਿਆ, ਦੋ ਕੋਠੀਆਂ ਵੱਡੀਆਂ ਛੱਤ ਤੀਜਾ ਘਰ ਛੱਤ ਦੇ ਛੱਪਰ ਪਾਇਆ ਵਾ
ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਿਆ ਕਿ ਨਹੀਂ?
ਦੇ ਦੇ ਸਿੰਘ।
ਮੰਡੀ ਪਹਿਲਾਂ।
ਲਿਖ ਵੀ ਚਾਰ ਸੌ ਵੀਹ।
ਲਓ ਜੀ, ਚਾਰ ਸੌ ਤੇ ਵੀਹ ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਆ ਨਗ ਵੇਹਣੇ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ। ਰਹਿ ਗਿਆ ਜਿਹੜਾ, ਦੋ ਨਗ ਰਹਿ ਗਏ ਆ ਬਈ, ਇੱਕ ਆ ਤੇ ਇੱਕ ਉਹ।
ਅੰਦਰ ਦੀ ਬਈ,
ਅੰਦਰ ਦੀ ਜੀ, ਅੰਦਰ ਦੀ।
ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ।
ਤਿੰਨ ਸੌ।
ਤਿੰਨ ਸੌ, ਪੰਜ, ਦਸ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਬੋਲਿਆ ਕਿ ਨਹੀਂ? ਚਾਰ ਸੌ ਵੀਹ ਰੁਪਏ ਬਾਈ।
ਲਓ ਜੀ, ਚਾਰ ਸੌ ਤੇ ਵੀਹ ਰੁਪਏ ਨਗ ਦਾ ਰੇਟ ਹੋ ਚੁੱਕਿਆ, ਚਾਰ ਸੌ ਵੀਹ ਤੇ ਇੱਕ ਨਗ ਹੀ ਰਹਿ ਗਿਆ ਅਖੀਰਲਾ। ਬਾਕੀ ਇਹਦਾ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤੱਕ ਜਾਂਦਾ। ਤੇ ਬਾਕੀ ਛੇ ਨਗ ਆਏ ਸੀ ਬਈ, ਇੱਕ ਦੀ ਨਹੀਂ ਵੇਚੀ ਬਾਈ ਨੇ ਟਰਾਲੀ ਇੱਕ ਰੇਟ ਘੱਟ ਕਾਰਨ। ਤੇ ਬਾਕੀ ਵੀ ਪੰਜਾਂ ਨਗਾਂ ਦੀ ਬੋਲੀ ਮਤਲਬ ਚਾਰਾਂ ਦੀ ਹੋ ਗਈ ਆ ਤੇ ਇੱਕ ਅਖੀਰਲਾ ਨਗ ਵੇਹਣੇ ਦੀ ਕਿੱਥੋਂ ਕੁ ਤੱਕ ਜਾਂਦਾ ਰੇਟ। ਬਾਕੀ ਸ਼ੇਅਰ ਕਰ ਦਿਓ ਬਈ ਤੇ ਲਾਈਕ ਐਂਡ ਸ਼ੇਅਰ ਕਰਿਆ ਕਰੋ ਦੱਬ ਕੇ। ਲਓ ਵੀ ਆਹ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤੱਕ ਜਾ ਸਕਦਾ।
ਜੀ ਬਾਈ, ਅੰਦਰ ਦੀ ਤੂੜੀ ਬੋਲੋ। ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ ਰੁਪਏ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ, ਪੰਦਰਾਂ, ਪੰਦਰਾਂ ਬੋਲਾਂ ਕਿਨੇ, ਚਾਰ ਸੌ ਪੰਦਰਾਂ ਰੁਪਏ।
ਲਓ ਜੀ, ਚਾਰ ਸੌ ਤੇ ਪੰਦਰਾਂ ਰੁਪਈਏ ਅਖੀਰਲੇ ਨਗ ਦਾ ਰੇਟ ਹੋ ਚੁੱਕਿਆ, ਚਾਰ ਸੌ ਤੇ ਪੰਦਰਾਂ ਰੁਪਈਏ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਐਂਡ ਸ਼ੇਅਰ। ਤੇ ਬਾਕੀ ਵੀ ਇੰਨੇ ਕੀ ਨਗ ਆਏ ਸੀ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਬਾਕੀ ਬਈ ਟੌਪ ਵਾਲਾ ਰੇਟ ਤੁਸੀਂ ਦੇਖ ਹੀ ਲਿਆ ਅੱਜ ਤਾਂ ਵੀ ਕਿੱਥੋਂ ਕਿੱਥੇ ਕਰ ਗਿਆ, ਕੀ ਹਿਸਾਬ ਕਿਤਾਬ ਬਣਿਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਬਾਕੀ ਬਈ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਬਈ। ਅੱਜ ਵੀਡੀਓ ਇੰਨੀ ਕੀ, ਕਿਉਂਕਿ ਵੀ ਅੱਜ ਨਗ ਬਹੁਤ ਘੱਟ ਆਏ ਸੀਗੇ, ਨਗ ਘੱਟ ਆਉਣ ਕਾਰਨ ਵੀ ਅੱਜ ਵੀਡੀਓ ਆਪਾਂ ਛੋਟੀ ਜਿਹੀ ਬਣੀ ਆ। ਬਾਕੀ ਪਰ ਬਈ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੁਸੀਂ ਬਈ। ਅੱਜ ਛੋਟੀ ਵੀਡੀਓ ਆ ਤੇ ਬਈ ਵੇਖਣ ਦਾ ਵੀ ਵਧੀਆ ਸਵਾਦ ਆਊਗਾ ਵੀ ਕੀ ਕੀ ਰੇਟ ਗਏ ਆ। ਨਗ ਵੀ ਛੇ ਹੀ ਸੀਗੇ, ਛੇਆਂ ਨਗਾਂ ਚੋਂ ਬਈ ਪੰਜਾਂ ਨਗਾਂ ਦੀ ਬੋਲੀ ਹੋਈ ਆ, ਮਤਲਬ ਇੱਕ ਛੇ ਬੋਲੀ ਤਾਂ ਛੇਆਂ ਦੀ ਹੋਈ, ਇੱਕ ਕਿਸਾਨ ਭਰਾ ਨੇ ਬਈ ਨਹੀਂ ਵੇਚੀ, ਰੇਟ ਘੱਟ ਸੀਗਾ। ਤੇ ਬਾਕੀ ਵੀਡੀਓ ਨੂੰ ਬਈ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਦੱਬ ਕੇ ਕਰਿਆ ਕਰੋ ਲਾਈਕ ਐਂਡ ਸ਼ੇਅਰ ਤਾਂ। ਬਾਕੀ ਵੀ ਆਪਾਂ ਵੇਖਦੇ ਹੁਣ ਸੋਲਾਂ ਤਰੀਕ ਨੂੰ ਰੇਟ ਕਿੱਥੋਂ ਕੁ ਤੱਕਰ ਜਾਣਗੇ। ਪੰਦਰਾਂ ਤਰੀਕ ਦੇ ਤਾਂ ਰੇਟ ਬਈ ਤੁਹਾਨੂੰ ਆਪਾਂ ਅੱਜ ਗਿਣਾ ਹੀ ਦਿੱਤੇ ਆ। ਬਾਕੀ ਬਈ ਲਓ, ਧੰਨਵਾਦ।